ਦੇਖ ਲਓ ਜੀ, ਜਿਵੇਂ ਮੈਨੂੰ ਤਾਂ ਥੋੜ੍ਹੀ ਨਾ ਮੇਰੇ ਘਰਦਿਆਂ ਦੀ ਟੈਨਸ਼ਨ ਆ, ਮੈਂ ਉਹਨਾਂ ਤੋਂ ਅੱਜ ਤੱਕ ਕਦੀ ਐਂ ਬਾਹਰ ਨਹੀਂ।
ਤੂੰ ਤੂੰ ਪੁੱਤ ਘਰਦਿਆਂ ਦੀ ਟੈਨਸ਼ਨ ਨਾ ਲੈ, ਤੂੰ ਗਿਆਰਾਂ ਹਜ਼ਾਰ ਰੁਪਈਆ ਦੇ, ਮੈਂ ਢਾਲੇ ਇਹੋ ਜਿਹੇ ਦੋ ਲਾਉਣੇ ਟਕਾ ਕੇ, ਵੀ ਉਦੋਂ ਬਾਅਦ ਬੋਲਣਾ ਹੀ ਨਹੀਂ ਤੇਰੇ ਘਰਦਿਆਂ ਨੇ। ਤੇਰੇ ਘਰ ਦੇ ਤਾਂ ਉਲਟੀਆਂ ਤੇਰੀਆਂ ਮਿੰਨਤਾਂ ਕੱਢ ਕੇ ਤੇ ਤੈਨੂੰ ਘਰੇ ਲਿਆਉਣਗੇ। ਤੇ ਕਰੋੜਪਤੀ ਮੁੰਡਾ, ਇਹਨੂੰ ਕੀ ਹੋਇਆ? ਤੁਸੀਂ ਇਉਂ ਕਰੋ, ਮੈਨੂੰ ਗਿਆਰਾਂ ਹਜ਼ਾਰ ਰੁਪਈਆ ਦੇ ਤੇ ਤਿੱਤਰ ਹੋ ਜਾਓ ਅੱਜ ਤੁਸੀਂ, ਤੇ ਆ ਕੇ ਬਾਕੀ ਦਾ ਪਿੱਛਾ ਸਾਰਾ ਕੁਝ ਮੈਂ ਸੰਭਾਲ ਲੂੰਗੀ।
ਠੀਕ ਹੈ, ਠੀਕ ਹੈ।
ਕਾਸਟਾ ਕਿਹਨੇ ਵੇਖਣਾ, ਆਪਦੀ ਐਸ਼ ਕਰੇ ਸਾਰੀ ਦਿਹਾੜੀ।
ਬਾਬਾ ਜੀ।
ਆ ਤੁਸੀਂ ਨਜ਼ਾਰੇ ਲਓ ਆਪਦੇ, ਕਾਸਟਾਂ ਕਿਹਨੇ ਵੇਖੀਆਂ? ਕੀ ਪਖੰਡ ਵਿੱਢਿਆ?
ਆਇਆ ਭਗਤਾ, ਕਿਵੇਂ ਆ? ਤੇਰੇ ਪਾਰ ਨਤਾਰੇ ਕਰਾਂ ਮੈਂ ਵੀ।
ਕਾਹਦੇ ਭਾਰਨ ਤਾਰੇ?
ਲੈ,
ਬੈਂਕ ਦੀ ਤੇਰੀ ਜੌਬ ਹੈ, ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਪੜ੍ਹ ਲਿਖ ਕੇ ਜਿਹੜਾ ਉਹ ਖੂਹ ਸੱਟਤੀਆਂ। ਜੇ ਬੈਂਕ ਦੀ ਜੌਬ ਹੈ, ਜੇ ਕਿਸੇ ਕਰਤੂਤ ਦਾ ਮਾਲਕ ਹੁੰਦਾ ਚੰਗੀ ਦਾ, ਤੇਰਾ ਰਿਸ਼ਤਾ ਵੈਸੇ ਹੀ ਹੋ ਜਾਣਾ ਸੀ। ਇਹਨਾਂ ਪਖੰਡੀਆਂ ਕੋਲ ਕੀ ਰੱਖਿਆ ਓਏ?
ਭਗਤਾ, ਉਹਨਾਂ ਦਾ ਵਿਆਹ ਹੋਣ- ਹੁੰਦਾ ਹੈ ਤੇ ਤੂੰ ਰਹਿਣ ਦੇ।
ਕਿਹਦਾ ਵਿਆਹ ਹੁੰਦਾ ਹੈ? ਤੂੰ ਮੈਂ ਹੁਣੇ ਹੁਣੇ ਪੜਾਉਣਾ, ਆਨੰਦ ਕਰਾਉਣਾ, ਲਾਵਾਂ ਫੇਰੇ ਮੈਂ।
ਇਹਨਾਂ ਦੋਵਾਂ ਦਾ ਵਿਆਹ
ਇੱਕ ਮਿੰਟ, ਜ਼ੁਬਾਨ ਬੰਦ ਕਰ।
ਵਾਸਤੇ ਆ।
ਕੜਾ ਆਇਆ ਕਿੱਥੋਂ ਤੇਰੇ ਘਰੇ ਸੋਨੇ ਦਾ?
ਇਹ ਮਾਤਾ ਕਹਿੰਦੇ ਘਰੇ ਹੈਗਾ, ਕਹਿੰਦੇ ਕੱਢਾਂਗੇ ਪੰਜ ਸੱਤ ਕਿਲੋ ਸੱਤ ਕਿਲੋ ਸੋਨਾ ਕਿਹਾ ਇਹਨਾਂ ਨੇ।
ਖਜ਼ਾਨਾ ਇਹਨਾਂ ਦੇ ਘਰੇ, ਅਸੀਂ ਪੂਜਾ ਤੇ ਰੱਖਿਆ ਖਜ਼ਾਨਾ।
ਖਜ਼ਾਨਾ ਤੇਰਾ ਮੈਂ ਖਜ਼ਾਨਾ ਤੇਰਾ ਮੈਂ ਥਾਣੇ ਕਢਾਊਂਗਾ। ਜਿਹੜੀ ਕੁੜੀ ਤੇਰੇ ਸਾਹਮਣੇ ਬੈਠੀ, ਪਛਾਣਿਆ ਕੌਣ ਆ ਉਹ?
ਅੱਜ ਤਾਂ ਸੁੱਖਾਂ ਦੀ ਦਿਹਾੜੀ ਥੋੜੀ ਪਈ ਆ। ਸੁੱਖਾਂ ਲਾਉਣੇ ਅੱਜ ਫਿਰ ਸ਼ਾਮ ਨੂੰ, ਸੁੱਖ ਤਾਂ ਇੱਕ ਅੱਧੀ ਲਾਉਣੀ ਹੁੰਦੀ ਆ। ਭਗਤ ਕੀ ਆ?
ਜੈ ਹੋ।
ਜੈ ਹੋ ਭਗਤਾ, ਆ ਜਾ ਆ ਜਾ।
ਹੋਰ?
ਹੋ ਠੀਕ ਆ?
ਹਾਂ, ਠੀਕ ਹੈ। ਹੋਰ ਬਾਬਾ, ਕਰ ਦੋ ਮਿਹਰ।
ਹਾਂ ਠੀਕ ਆ, ਕੋਈ ਨਾ ਕਰ ਦਿੰਦੇ।
ਤੇ ਬਾਬਾ ਸੁੱਖਾਂ ਲਾ ਦੀਆਂ ਸੀ ਮੈਂ, ਜਿੰਨੇ ਤੁਸੀਂ ਕਿਹਾ ਸੀਗਾ ਦਸ ਸੁੱਖਾਂ ਲਾ ਦੀਆਂ।
ਦਸ ਗਿਆਰਾਂ ਹੋਰ ਪਈਆਂ, ਇੱਕੀ ਲਾਉਣੀਆਂ
ਤੇ ਫਿਰ ਕਰੋ ਕੰਮ ਫਿਰ, ਮੈਨੂੰ ਤਾਂ ਬਹੁਤ ਲੋੜ ਆ ਇਹ ਤਾਂ ਮੈਂ ਤਾਂ ਮੇਰੇ ਸੁਪਨਾ।
ਆ। ਮੈਂ ਹੁਣੇ ਆਵੇ ਸੁੱਖਾਂ ਦੇ ਪੈਸੇ ਗਿਣ ਕੇ ਹਟੀ ਆ। ਅੱਜ ਵੀਰਵਾਰ ਆ ਤੇ ਬਹੁਤ ਭਗਤ ਪੈਸੇ ਦੇ ਗਏ ਆ, ਤੇ ਮੈਂ ਤਾਂ ਤੈਨੂੰ ਸੁਬਾਹ ਤਾਂ ਫੋਨ ਲਾਇਆ ਸੀ ਵੀ ਸੁੱਖ ਅੱਜ ਵੀ ਹੈ ਤੇਰੀ ਸ਼ਾਮ ਦੀ।
ਤਿੰਨ ਲੱਖ ਤਾਂ ਤੁਹਾਨੂੰ ਦੇਈ ਬੈਠਾ ਬਾਬਾ ਜੀ ਪਹਿਲਾਂ ਮੈਂ।
ਤੇ ਤੈਨੂੰ ਲ- ਦੇਈ ਬੈਠਾ ਭਗਤਾ, ਸੋਨੇ ਦਾ ਪੰਜ ਸੱਤ ਕਿਲੋ ਸੋਨਾ ਆਇਆ ਇਸ ਕਰ ਕੜਾਈ 'ਚ, ਉਹ ਵੀ ਆਪਾਂ ਸਿਲੇ ਕੱਢ ਕੱਢ ਹੀ ਫੇਰ ਹੀ ਹੱਲ ਕਰਨਾ।
ਹਾਂ, ਫੇਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ ਦੇ ਦੂੰਗਾ।
ਰਾਤ ਨੂੰ ਗਿਆਰਾਂ ਵਜੇ ਸੁੱਖਾ ਲੈ ਜਾਣੀਆਂ ਜਿਨ੍ਹਾਂ ਨੇ, ਜਿਨ੍ਹਾਂ ਨੂੰ ਹੋਰ ਵੀ ਆ, ਮੈਂ ਸਿਲੇ ਤੇ ਬੈਠੀ ਆ। ਤੇ ਉਹ
ਅਜੇ ਕਿੰਨਾ ਕੁ ਟਾਈਮ ਲੱਗੂਗਾ, ਤੁਸੀਂ ਮੈਨੂੰ ਦੱਸੋ।
ਮੈਂ ਆ ਇੱਕ ਤਾਂ ਆਹ ਵੀਰਵਾਰ ਆ, ਤੂੰ ਅਗਲੇ ਵੀਰਵਾਰ ਆ।
ਤੁਹਾਨੂੰ ਤਿੰਨ ਲੱਖ ਦਾ ਦੇ ਚੁੱਕਿਆ ਮੈਂ।
ਤੇ ਫੇਰ ਕੀ ਭਗਤਾ, ਆਪਾਂ ਸੁੱਖਾ ਤੇ ਲਾਉਣੇ, ਮੈਂ ਵਿੱਚੋਂ ਕੁਛ ਖਾਣੀ ਆ?
ਮੈਂ ਤਾਂ ਜਿਹੜਾ ਪਲਾਟ ਸੀ ਉਹ ਵੀ ਵੇਚਤਾ ਮੈਂ ਤੁਹਾਡੇ ਕਰਕੇ ਵੀ ਉਹਦੇ ਨਾਲ ਲੈਂਦੇ ਵੀ ਵੀ ਛੇਤੀ ਛੇਤੀ ਹਾਂ ਕਰੋ।
ਤੇ ਕੋਈ ਨਾ ਤੂੰ ਸਬਰ ਕਰ, ਤੂੰ ਪਲਾਟਾਂ ਦੀ ਕੀ ਗੱਲ ਕਰਦਾ, ਤੂੰ ਕਿੱਲੇ ਖਰੀਦਣੇ ਆ।
ਹਾਂ, ਉਹ ਮੇਰਾ ਸੁਪਨਾ ਵੀ ਬਹੁਤ ਵੱਡੇ ਆ ਮੇਰੇ ਤਾਂ। ਮੈਂ ਤਾਂ ਪੱਚੀ ਪੱਚੀ ਤੀਹ ਕਿੱਲੇ ਪੈਲੀ ਲੈਣ ਨੂੰ ਫਿਰਦਾ ਮੈਂ ਤਾਂ।
ਸੁਖ ਮੈਂ ਨਹੀਂ, ਤੂੰ ਪੱਚੀ ਤੀਹ, ਤੈਨੂੰ ਪੰਜਾਹ ਮੈਂ ਦਵਾਉਂਗੀ।
ਹੈਂ, ਹਾਂ, ਮੈਂ ਤਾਂ ਵਿਦੇਸ਼ਾਂ ਦੀ ਸ਼ਾਪਿੰਗ ਕਰਨ ਨੂੰ ਫਿਰਦਾ, ਜਾ ਕੇ ਘੁੰਮਣ ਨੂੰ ਫਿਰਦਾ।
ਮੈਂ ਨਹੀਂ, ਤੂੰ ਬੇ ਬੇਫਿਕਰ ਹੋ ਜਾ, ਬੇਫਿਕਰ।
ਹਾਂ,
ਤੂੰ ਤਾਂ ਬਹੁਤ ਛੋਟੇ ਸੁਪਨੇ ਆ। ਸੱਤ ਅੱਠ ਕਿਲੋ ਸੋਨਾ ਨਾ ਥੋੜਾ ਨਹੀਂ ਹੁੰਦਾਗਾ।
ਬਸ ਮਿਹਰ ਕਰੋ, ਬਸ ਮਿਹਰ ਕਰੋ, ਜਲਦੀ ਜਲਦੀ ਕਰੋ ਤੁਸੀਂ।
ਮੇਰ ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ।
ਹਾਂ,
ਮੈਂ ਤੈਨੂੰ ਸੁਬਾਹ ਤਾਂ ਫੋਨ ਲਾਇਆ ਸੀ, ਮੈਂ ਕਿਹਾ ਵੀ ਇੱਕੀ ਹਜ਼ਾਰ ਰੁਪਈਆ ਲੈ ਆਈ, ਵੀ ਆਪਾਂ ਸ਼ਾਮ ਦੀ ਸੁੱਖ ਲਾਉਣੀ ਆ, ਗਿਆਰ੍ਹਵੀਂ ਸੁੱਖ ਹੋ ਜਾਣੀ ਆ, ਤੇ ਹਜੇ ਦਸ ਸੁੱਖਾਂ ਅੱਗੇ ਪਈਆਂ।
ਪਰ
ਜਿਵੇਂ ਜਿਵੇਂ ਆਪਾਂ ਸੁੱਖ ਦਿੰਨੇ ਆ ਨਾ, ਗਾਂਹ ਸਮਾਨ ਦਿੰਨੇ ਆ ਦੀ, ਫਿਰ ਮੈਂ ਜਾ ਕੇ ਕਲਾਮਾਂ ਪੜ੍ਹਦੀ ਆ, ਫਿਰ ਜਾ ਕੇ ਉਹ ਘੜੇ ਦੀ ਕੋਈ ਸ਼ਾਂਤ ਆਊਗੀ ਖੋਲਣ ਦੀ।
ਹਾਂਜੀ ਹਾਂਜੀ। ਹਾਏ, ਕਿੰਨਾ ਟਾਈਮ ਲੱਗੂਗਾ ਹਜੇ?
ਹਜੇ ਲੱਗੂਗਾ ਮੈਨੂੰ ਸ਼ੱਕ ਸਵਾ ਮਹੀਨਾ ਲੱਗੂਗਾ।
ਤੁਸੀਂ ਮੈਨੂੰ ਕਿਹਾ ਸੀ ਗਿਆਰਾਂ ਸੁੱਖਾਂ ਦੇਣੀਆਂ, ਗਿਆਰਾਂ ਦਸ ਸੁੱਖਾਂ ਦਾ ਗਿਆਰ੍ਹਵੀਂ ਹੁਣ ਦੇ ਦੂੰਗਾ ਮੈਂ ਜਾ ਕੇ ਸੁੱਖ।
ਹੂੰ ਭਗਤਾ, ਸੁੱਖ ਸੁੱਖ ਮੈਂ ਲਾਉਣੀ, ਸੁੱਖ ਤੁਸੀਂ ਨਹੀਂ ਲਾਉਣੀ।
ਠੀਕ ਹੈ ਨਾ? ਗਿਆਰਾਂ ਹੀ ਕਿਹਾ ਸੀ ਤੁਸੀਂ ਮੈਨੂੰ।
ਤੁਸੀਂ ਸੁੱਖ ਦੀ ਉੱਕੀ ਪੁੱਕੀ ਮੈਨੂੰ ਮਾਇਆ ਦੇ ਕੇ ਜਾਇਆ ਕਰੋ।
ਅੱਛਾ,
ਜਿਹੜਾ ਤੁਸੀਂ ਉਹ ਥੋੜਾ ਜਿਹਾ ਤੂੰ ਗਲਤ ਕਰਤਾ ਕੰਮ, ਜਿਹੜੀ ਤੂੰ ਇੱਕ ਦੋ ਸੁੱਖ ਆਪਦੇ ਘਰੇ ਪੈਸੇ ਬਚਾਉਣ ਦੀ, ਅਸੀਂ ਕਾਹਦੇ ਵਾਸਤੇ ਬੈਠੇ ਕਲਾਮਾਂ ਪੜ੍ਹਦੇ ਆ?
ਹੁਣ ਕਿੰਨਾ ਟਾਈਮ ਲੱਗੂ ਮੈਨੂੰ ਦੱਸੋ ਕਦੋਂ ਕੁ?
ਤੈਨੂੰ ਹੁਣ ਛੇਤੀ ਆ?
ਸਬਰ ਹੀ ਨਹੀਂ ਆਉਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ ਤਾਂ। ਹਾਂ, ਮੈਨੂੰ ਤਾਂ ਹਾਂ ਖਜ਼ਾਨਾ ਦਿਸੀ ਜਾਂਦਾ ਰਹਿੰਦਾ।
ਤੈਨੂੰ ਛੇਤੀ ਆ? ਤੂੰ ਸਬਰ ਕਰ ਭਗਤਾ ਜਾ। ਮੈਂ ਮੈਂ ਕਹਿੰਦੀ ਇਹ ਗੱਲ ਵੀ ਤੈਨੂੰ ਅਗਲੇ ਵੀਰਵਾਰ ਤਾਈਂ ਮੈਂ ਚੀਜ਼ਾਂ ਇਹੋ ਜਿਹੀਆਂ ਲਾਂਗਾ ਘੜੇ ਤੇ, ਪੰਜ ਸੱਤ ਕਿਲੋ ਸੋਨਾ ਘੜੇ ਦੇ ਵਿੱਚ ਬਣਿਆ ਪਿਆ ਏ।
ਹੂੰ। ਅੱਛਾ ਬਾਬਾ ਜੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ, ਸਹੀ ਗੱਲ ਹੈ।
ਹਾਂ, ਬਣਿਆ ਪਿਆ, ਬਣਿਆ ਪਿਆ। ਤੂੰ ਮਾੜਾ ਮੋਟਾ ਨਾ ਧੀਰਜ ਰੱਖ।
ਹਾਂ,
ਹੁਣ ਤੁਸੀਂ ਇਉਂ ਦੱਸ ਵੀ ਤੂੰ ਹੁਣ ਵੀ ਜਿਹੜੀਆਂ ਦਸ ਗਿਆਰਾਂ ਸੁੱਖਾਂ ਇਹ ਨਹੀਂ ਲਾਉਣੀਆਂ?
ਨਹੀਂ ਲੋੜੀਆਂ, ਮਾੜਾ ਮੋਟਾ ਮਿਹਰਬਾਨੀ ਕਰ ਦਿਓ। ਅੱਗੇ ਮੇਰੇ ਤਾਂ ਲੈਣੇ ਦੇਣੇ ਵਾਲੇ ਚੱਕਰ ਮਾਰੀ ਜਾਂਦੇ ਆ, ਬੁਰਾ ਹਾਲ ਕਰਦਾ, ਕਿਤੇ ਕੋਈ ਆ ਜਾਂਦਾ, ਕਿਤੇ ਕੋਈ ਆ ਜਾਂਦਾ। ਹਾਂ, ਲੋਕਾਂ ਦੇ ਪੈਸੇ ਬਹੁਤ ਦੇਣੇ ਆ ਮੈਂ ਤਾਂ।
ਇਉਂ ਕਰ ਭਗਤਾ, ਜੇ ਤੂੰ ਇਸੇ ਇੱਕ ਸੁੱਖ 'ਚ ਗਿਆਰਾਂ ਸੁੱਖਾਂ 'ਚ ਸਾਰਨਾ ਨਾ, ਜਾਂ ਇੱਕੀ ਹਜ਼ਾਰ ਰੁਪਈਆ ਦੇ ਜਾ, ਜਾਂ ਆਉਂਦੇ ਵੀਰਵਾਰ ਆਪਾਂ ਘੜਾ ਆਪ ਖੋਲੂੰਗੀ ਮੈਂ।
ਹਾਂ, ਠੀਕ ਹੈ।
ਹਾਂ ਠੀਕ ਆ, ਤੈਨੂੰ ਸੱਤ ਅੱਠ ਕਿਲੋ ਸੋਨਾ ਮੈਂ ਦਿਖਾਉਂਗੀ।
ਆਹ ਲਓ, ਇੱਕ ਮਿੰਟ ਥੋੜ੍ਹੇ ਬਹੁਤ।
ਕਿੰਨੇ ਆ ਇਹ?
ਇੱਕ ਕਿਹੜਾ ਨੌ ਹਜ਼ਾਰ ਆ ਬਾਬਾ ਜੀ, ਅਤੇ ਤੁਹਾਨੂੰ ਮੈਂ ਬਾਰਾਂ ਹਜ਼ਾਰ ਰੁਪਇਆ ਗੂਗਲ ਪੇ ਕਰ ਦੂੰ ਜਾ ਕੇ।
ਤੁਸੀਂ ਇਉਂ ਕਰੋ, ਇਹ ਬਾਰਾਂ ਹਜ਼ਾਰ ਤੁਸੀਂ ਗੂਗਲ ਪੇ ਕਰ ਦਿਓ ਤੇ ਜਾ ਕੇ, ਤੇ ਇਹ ਨਾ ਹੋਵੇ ਵੀ ਘੜੇ ਦੇ ਨੇੜੇ ਦਾਲੇ ਪਦਾਲੇ ਤੁਸੀਂ ਫਿਰ।
ਹਾਂ, ਨਹੀਂ ਨਹੀਂ, ਛੇਤੀ ਬਾਬਾ, ਬਹੁਤ ਔਖੀਆਂ ਤੁਸੀਂ ਪੁੱਛਣਾ ਤੁਸੀਂ।
ਚੀਜ਼ਾਂ ਮੈਂ ਬਹੁਤ ਲਾਂਗਾ, ਚੀਜ਼ਾਂ ਮੈਂ ਆਪ ਲਾਂਗਾ ਵੀ ਆ, ਚੀਜ਼ਾਂ ਮੈਂ ਆਪ ਲਾਂਗਾ।
ਹਾਂ,
ਘੜੇ ਦੇ ਆਲੇ ਦੁਆਲੇ ਪਹਿਰਾ ਚੱਲਦਾ, ਨੇੜੇ ਨਹੀਂ ਹੋਣਾ ਜਿੱਥੇ ਮੈਂ ਘੜਾ ਦੱਬਿਆ ਵੀ ਆ।
ਨਹੀਂ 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 ਨਹੀਂ, ਜਮਾਂ ਨਹੀਂ, ਜਮਾਂ ਨੇੜੇ ਹੁੰਦੇ।
ਠੀਕ ਹੈ, ਮੈਂ ਆਪੇ ਆਊਂ ਤੇ ਆਪਾਂ ਰਾਤ ਨੂੰ ਗਿਆਰਾਂ ਵਜੇ ਮੈਂ ਖੁਦ ਤੁਹਾਨੂੰ ਘੜਾ ਕੱਢ ਕੇ ਫੜਾਉਂਗੀ।
ਨਹੀਂ ਨਹੀਂ ਨਹੀਂ। ਠੀਕ ਹੈ, ਠੀਕ ਹੈ ਬਾਬਾ,
ਸੱਤ ਅੱਠ ਕਿਲੋ ਸੋਨਾ ਵੱਟ ਤੇ ਪਿਆ ਆਪਣਾ।
ਠੀਕ ਹੈ ਬਾਬਾ, ਠੀਕ ਹੈ, ਠੀਕ ਹੈ।
ਠੀਕ ਹੈ, ਤੇ ਦੂਜੇ ਪਾਸੇ ਮੈਨੂੰ ਹਾਂ ਹਾਂ ਮੈਂ ਨਹੀਂ ਮੈਂ ਨਹੀਂ, ਤੂੰ ਤਾਂ ਨਾ ਕਰੋੜ ਵਾਲੀ ਗੱਡੀ ਤੇ ਤੈਨੂੰ ਤੋਰਨਾ ਮੈਂ।
ਮਿਹਰ ਕਰ ਕਰ ਦਿਓ, ਮਿਹਰਬਾਨੀ ਕਰ ਦਿਓ, ਗਰੀਬੀਆਂ ਚੱਕ ਦਿਓ ਗਰੀਬੀਆਂ ਤੁਹਾਨੂੰ। ਆ ਬਸ ਤੁਹਾਡੀ ਮਿਹਰਬਾਨੀ ਹੋਈ।
ਹਾਂ,
ਹਾਂ ਬਾਬਾ ਜੀ, ਦੱਸ ਦਿਓ ਕਿੰਨੇ ਕੁ ਦਿਨ ਲੱਗਣਗੇ ਹਜੇ, ਕਦੋਂ?
ਮੇਰੀ ਗੱਲ ਸੁਣ ਭਗਤਾ, ਚੀਜ਼ਾਂ ਨੇ ਅੱਗੋਂ ਨਾ ਆਪਾਂ ਨੂੰ ਚੀਜ਼ਾਂ ਜਿਹੜੀਆਂ ਅੱਗੋਂ ਲੰਘਣ ਨਹੀਂ ਦਿੰਦੀਆਂ ਹੁੰਦੀਆਂ।
ਹੂੰ
ਠੀਕ ਹੈ, ਜਦੋਂ ਆਪਾਂ ਕਿਸੇ ਤੋਂ ਵੱਡੀ ਮੰਗ ਮੰਗ ਗਏ ਨਾ, ਤੇ ਉਦੋਂ ਨਾ ਰਾਹ ਲੈਣਾ ਪੈਂਦਾ ਹੁੰਦਾ। ਆਹ ਵੀਰਵਾਰ ਅੱਜ ਦਾ, ਉਦੋਂ ਅਗਲੇ ਵੀਰਵਾਰ ਆਪਾਂ ਦਿਨ ਤਾਂ ਸੱਤ ਰਹਿ ਗਏ ਆ, ਸੱਤਾਂ ਦਿਨਾਂ 'ਚ ਆਪਾਂ ਤੇਰੇ ਹੱਥ 'ਚ ਸੋਨਾ ਫੜਾ ਦੇਣਾ।
ਹੂੰ। ਠੀਕ ਹੈ, ਠੀਕ ਹੈ ਬਾਬਾ। ਬਸ ਘਰ ਕਰਦੇ ਮਾਲੋ ਮਾਲ ਕਰਦੇ ਬਸ ਫਿਰ ਸਾਰੇ ਉਮਰ ਤੇਰੇ।
ਮੈਂ ਨਹੀਂ ਮਾਲੋ ਮਾਲ, ਤੂੰ ਮਾਲੋ ਮਾਲ ਦੀ ਗੱਲ ਕਰਦਾ, ਤੂੰ ਤਾਂ ਆਣ ਕੇ ਇੱਥੇ ਗੁਣ ਪਾਉਣੇ ਆ।
ਹਾਂ,
ਬਾਬਾ ਤੂੰ ਵੀ ਸਭ ਕੁਝ ਮੇਰਾ ਸਵਾਰਤਾ।
ਜਦੋਂ ਲੋਕਾਂ ਨੂੰ ਦੇਖਦਾ ਕੋਈ ਥਾਰ ਤੇ ਲੰਘ ਜਾਂਦਾ, ਕੋਈ ਕਾਸ ਤੇ ਲੰਘ ਜਾਂਦਾ, ਮੈਂ ਉਦੋਂ ਮੈਨੂੰ ਪਤਾ।
ਮੈਂ ਨਹੀਂ, ਤੂੰ ਬੇਫਿਕਰ ਹੋ ਜਾ। ਤੇ ਇੱਕ ਗੱਲ ਹੋਰ ਆ, ਜਦੋਂ ਮੈਂ ਘੜਾ ਕੱਢਣਾ ਆਪਾਂ ਰਾਤ ਦੇ ਗਿਆਰਾਂ ਵਜੇ ਤੇ ਇਕਵੰਜਾ ਹਜ਼ਾਰ ਰੁਪਈਆ ਸੁੱਖ ਲੱਗੂਗੀ ਉਦਣ ਰਾਤ ਨੂੰ, ਤੇ ਇਕਵੰਜਾ ਹਜ਼ਾਰ ਨਗਦ ਲੈਣਾ।
ਹਾਂ, ਤੇ ਮੈਨੂੰ ਦਿਨ ਰਾਤ ਵੀ ਮੈਨੂੰ ਘੜਾ ਹੀ ਦਿਸੀ ਜਾਂਦਾ ਹੁਣ। ਹਾਂ ਹਾਂ, ਠੀਕ ਹੈ ਜੀ। ਠੀਕ ਹੈ ਜੀ ਬਾਬਾ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ।
ਮੈਂ ਨਾ ਗੂਗਲ ਪੇ ਕਰਵਾਉਣੇ ਆ। ਜਿਹੜਾ ਤੂੰ ਨੌ ਹਜ਼ਾਰ ਫੜਾ ਚੱਲਿਆ ਨਾ, ਇਹ ਤਾਂ ਸ਼ਾਮ ਨੂੰ ਬਾਰਾਂ ਹਜ਼ਾਰ ਮੈਨੂੰ ਸੈਂਡ ਕਰ ਦੀ ਤੇ ਆਪਾਂ ਸੁੱਖਾ ਲਾਉਣੀਆਂ।
ਅੰਤਰ ਧਿਆਨ ਲਾ ਕੇ ਦੇਖੋ ਕਿੰਨਾ ਕੁ ਸਿਆਣਾ ਬਣ ਗਿਆ ਬਾਬਾ ਜੀ।
ਪੰਜ ਤੋਂ ਸੱਤ ਕਿਲੋ ਤਾਂ ਸੋਨਾ ਪੱਕਾ ਹੀ ਆ, ਤੇ ਗਿਆਰਾਂ ਤੱਕ ਪਹੁੰਚ ਜੇ ਉਹ ਤੇਰੀ ਕਿਸਮਤ ਆ।
ਠੀਕ ਹੈ ਬਾਬਾ। ਠੀਕ ਹੈ, ਠੀਕ ਹੈ ਬਾਬਾ, ਕਰ ਦਿਓ ਮਿਹਰ, ਕਰ ਦਿਓ ਮਾਲੋ ਮਾਲ ਜਮਾ ਕਰਕੇ।
ਹਾਂ, ਕਰ ਦੂੰ ਕਿ ਤੂੰ ਇਕਵੰਜਾ ਹਜ਼ਾਰ ਰੁਪਈਆ ਰੱਖ ਕੋਲੇ ਘੜੇ ਦੇ ਉੱਤੇ ਧਰ ਕੇ, ਤੇ ਫੇਰ ਮੈਂ ਘੜਾ ਮੈਂ ਕੱਢ ਕੇ ਜ਼ਮੀਨ ਚੋਂ ਫੇਰ ਰੱਖਣਾ ਹੈ ਬਾਹਰ।
ਮੈਂ ਤਾਂ ਮੈਂ ਤਾਂ ਹੁਣ ਮੈਂ ਤਾਂ ਅੱਜ ਤੋਂ ਮੈਂ ਤਾਂ ਅੱਜ ਤੋਂ ਹੀ ਕਰਨ ਲੱਗ ਜੂਗਾ ਮੈਂ ਇੰਤਜ਼ਾਮ, ਕੋਈ ਨਾ ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ। ਭਲਾ ਭਲਾ ਦੀ ਆਪਦੀ ਘਰ ਵਾਲੇ ਦੇ ਮੈਨੂੰ ਰਿੰਗ ਵੇਚਣੇ ਪੈਣ, ਕਾਂਟੇ ਵੇਚਣੇ ਪੈਣ, ਪਰ ਤੈਨੂੰ ਕਮ ਇਕਵੰਜਾ ਹਜ਼ਾਰ ਰੁਪਏ, ਕੋਈ ਗੱਲ ਨਹੀਂ ਬਾਬਾ।
ਮੈਂ ਨੀ ਇਕਵੰਜਾ ਹਜ਼ਾਰ ਰੁਪਈਆ ਤੂੰ ਸੁੱਖ ਵੱਡੀ ਲੱਗਣੀ ਨਹੀਂ। ਤੂੰ ਆਪਾਂ ਵੀਰਵਾਰ ਮਿਲਦੇ ਅਗਲੀ, ਠੀਕ ਹੈ?
ਠੀਕ ਠਾਕ, ਹਾਂ, ਜੈ
ਆਇਓ ਬੀਬਾ, ਜਿਉਂਦੇ ਰਹਿ, ਬਹਿ ਜਾਓ।
ਬਾਈ ਭਾਈ ਬੈਠੋ।
ਮਾਤਾ ਜੀ, ਤੁਹਾਡੀ ਬਹੁਤ ਮਹਿਮਾ ਸੁਣੀ ਹੈ ਮੈਂ, ਬਹੁਤ ਨਾਮ ਸੁਣਿਆ ਤੁਹਾਡਾ ਹੁਣ ਤੱਕ।
ਹਾਂਜੀ।
ਤੇ ਮੈਂ ਕੁਛ ਉਮੀਦਾਂ ਲੈ ਕੇ ਆਈ ਹਾਂ ਤੁਹਾਡੇ ਕੋਲ ਹੁਣ।
ਹਾਂਜੀ, ਦੱਸੋ।
ਮੇਰਾ ਨਾ ਵਿਆਹ ਦਾ ਕੰਮ ਬਣਦਾ ਬਣਦਾ ਨਾ ਰੁਕ ਜਾਂਦਾ। ਵੀ ਐਵੇਂ ਉਮਰ ਵੀ ਹੁਣ ਕਰੂੰ, ਤੁਹਾਨੂੰ ਪਤਾ ਹੈ ਨਾ ਵੀ ਟੱਪ ਰਹੀ ਹੈ।
ਅੱਛਾ।
ਤੇ ਬਸ ਵਿਆਹ ਦੀ ਗੱਲ ਬਣਦੀ ਬਣਦੀ ਫੇਰ ਰੁਕ ਜਾਂਦੀ ਹੈ ਵਿੱਚ ਹੀ।
ਪਹਿਲੇ ਤਾਂ ਬੀਬਾ ਐਂ ਕਰੋ, ਸਾਹਮਣੇ ਚਿਰਾਗ ਜਗਦੇ ਆ, ਸਾਹਮਣੇ ਨੂੰ ਹੋ ਕੇ ਬਹਿ ਇੱਧਰ ਚਿਰਾਗਾਂ ਦੇ। ਹੁਣ ਦੱਸ ਗਾ।
ਜੇ ਮੰਨ ਲਓ ਘਰੇ ਮੁੰਡੇ ਵਾਲੇ ਵੇਖਣ ਵੀ ਆ ਜਾਂਦੇ ਆ, ਵੇਖ ਕੇ ਪਸੰਦ ਕਰਕੇ ਫਿਰ ਪਤਾ ਨਹੀਂ ਕੀ ਹੋ ਜਾਂਦਾ, ਬਸ ਅਗਲੇ ਦਿਨ ਜਾਂ ਦੂਜੇ ਤੀਜੇ ਦਿਨ ਜਵਾਬ ਆ ਜਾਂਦਾ।
ਹੂੰ। ਅੱਛਾ।
ਬਣਦੀਆਂ ਬਣਦੀਆਂ ਗੱਲ ਐਵੇਂ ਹੀ ਰੁਕ ਜਾਂਦੀ ਹੈ। ਬਸ ਬਹੁਤ ਟਾਈਮ ਹੋ ਗਿਆ ਰਿਸ਼ਤੇ ਟੁੱਟੀ ਜਾਂਦੇ ਨੇ, ਵਿਆਹ ਦੀ ਗੱਲ ਅੱਗੇ ਹੀ ਨਹੀਂ ਵੱਧਦੀ ਪਈ।
ਅੱਛਾ,
ਤਾਂ ਕੋਈ ਇਹੋ ਜਿਹਾ ਇਲਾਜ, ਕੋਈ ਹੱਲ ਦੱਸੋ ਮੈਨੂੰ ਜਿਹਦੀ ਵਜ੍ਹਾ ਨਾਲ।
ਠੀਕ ਹੈ। ਹੱਲ ਕੋਈ ਚੱਕਰ ਨਹੀਂ ਪੁੱਤ, ਹੱਲ ਆਪਾਂ ਕਰਨ ਵਾਸਤੇ ਬੈਠੇ ਆ।
ਹਾਂਜੀ।
ਹਾਂਜੀ, ਹੱਲ ਕੋਈ ਗੱਲ ਨਹੀਂ, ਹੱਲ ਮੈਂ ਕਰ ਦੂੰਗੀ। ਤੇ ਬਾਕੀ ਗੱਲ ਆ, ਕਦੋਂ ਉ- ਉਮਰ ਕਿੰਨੀ ਹੈ ਤੇਰੀ?
ਮੇਰੀ ਉਮਰ ਤੇਈ ਸਾਲ ਹੈ।
ਤੇਈ ਸਾਲ?
ਹਾਂਜੀ।
ਅੱਛਾ, ਤੇ ਫਿਰ ਵੀ ਰਿਸ਼ਤੇ 'ਚ ਦਿੱਕਤ ਪੈਂਦੀ ਹੈ?
ਹਾਂ, ਬਸ ਕੀ ਪਤਾ ਕੀ ਦਿੱਕਤ ਹੋਣ ਲੱਗ ਜਾਂਦੀ ਹੈ ਕਿ ਜਦੋਂ ਵੀ ਮੁੰਡੇ ਵਾਲੇ ਆ ਕੇ ਦੇਖ ਕੇ ਮੁੜ ਜਾਂਦੇ, ਟੁੱਟ ਜਾਂਦਾ ਰਿਸ਼ਤਾ। ਇੱਕ ਦੋ ਵਾਰ ਤਾਂ ਮੰਗ ਕੇ ਵੀ ਟੁੱਟ ਗਿਆ ਵਾ ਰਿਸ਼ਤਾ।
ਅੱਛਾ, ਠੀਕ ਹੈ, ਠੀਕ ਹੈ। ਤੂੰ ਵਧੀਆ ਜਗ੍ਹਾ ਤੇ ਆਈ ਆ, ਵਧੀਆ ਟਾਈਮ ਤੇ ਆਈ ਆ। ਸਾਡੇ ਇੱਕ ਮੁੰਡਾ ਹੈ, ਆਉਂਦਾ ਹਰ ਵੀਰਵਾਰ ਚੌਂਕੀ ਭਰਨ ਆਉਂਦਾ ਇੱਥੇ, ਤੇ ਵਧੀਆ ਸਾਮੀ ਪੈਸੇ ਵਾਲੀ ਆ, ਐਸ਼ ਕਰੇਂਗੀ, ਰਾਣੀ ਬਣ ਬਣਾ ਕੇ ਰੱਖੂਗਾ ਤੈਨੂੰ।
ਠੀਕ ਹੈ ਜੀ। ਹਾਂਜੀ।
ਤੇ ਜੇ ਤੈਨੂੰ ਆਪਾਂ ਉਹਦੇ ਨਾਲ ਕੋਈ ਗਾਂਢਾ ਸਾਂਢਾ ਰਲਾ ਦਈਏ?
ਕੋਈ ਗੱਲ ਨਹੀਂ ਜੀ, ਦੇਖ ਲਓ ਤੁਸੀਂ ਜਿਵੇਂ ਤੁਹਾਨੂੰ ਸੈੱਟ ਲੱਗਦਾ।
ਸੈੱਟ ਨਹੀਂ ਪੁੱਤ, ਮਨ ਹੋਣਾ ਜ਼ਰੂਰੀ ਹੈ ਇਹਨਾਂ ਚੀਜ਼ਾਂ 'ਚ।
ਨਹੀਂ, ਮੇਰਾ ਤਾਂ ਤੁਹਾਨੂੰ ਪਤਾ ਦੱਸਿਆ ਹੀ ਹੈ ਮੈਂ ਤੁਹਾਨੂੰ ਵੀ ਇੰਨੇ ਰਿਸ਼ਤੇ ਟੁੱਟ ਗਏ ਤਾਂ ਬੰਦੇ ਦਾ।
ਉਹ ਮੁੰਡਾ ਮੈਂ ਬਾਹਰ ਸਮਾਨ ਲੈਣ ਘੱਲਿਆ ਵੀ ਆ, ਤੇ ਉਹ ਆਉਂਦਾ ਹੋਊਗਾ। ਤੇ ਪਹਿਲਾਂ ਤਾਂ ਤੁਹਾਨੂੰ ਮੈਂ ਆਹਮੋ ਸਾਹਮਣੇ ਕਰਾਉਣੀ ਆ, ਲੋੜ ਨਹੀਂ ਕਿਤੇ ਭੱਜਣ ਦੀ।
ਠੀਕ ਹੈ।
ਮੁੰਡਾ ਇਹ ਟੌਪ ਦਾ, ਵਧੀਆ ਪੈਸਾ, ਵਧੀਆ ਬੈਂਕ ਜੌਬ ਕਰਦਾ, ਵਧੀਆ ਟੈਲੈਂਟ ਆ ਮੁੰਡੇ 'ਚ। ਤੇ ਉਹ ਉਹ ਵੀ ਰਿਸ਼ਤੇ ਉਹ ਨਾ ਕਿਸੇ ਪਾਸੇ ਹੋਰ ਉਹਨੂੰ ਦੇਖਣਾ ਹੈ ਵੀ ਉਧਰ ਉਹਨਾਂ ਦੀ ਗੱਲ ਚੱਲੀ ਜਾਂਦੀ ਆ, ਤੇ ਫਿਰ ਕੋਈ ਨਾ ਉਧਰੋਂ ਕਾਂਟਾ ਆਪਾਂ ਤੜਾ ਕੇ ਤੇ ਤੁਹਾਡੇ ਵਾਲੇ ਪਾਸੇ ਕਰਾ ਦਿੰਨੇ, ਆਪਣਾ ਕੰਮ ਹੀ ਇਹ ਹੈ।
ਠੀਕ ਹੈ ਜੀ, ਜਿਵੇਂ ਦੇਖ ਲਓ ਤੁਹਾਡੀ ਜਿਵੇਂ ਇੱਛਾ ਹੋਵੇ, ਜੇ ਮੁੰਡਾ ਵਧੀਆ।
ਪਹਿਲਾਂ ਮੈਨੂੰ ਇਹ ਦੱਸ ਪੁੱਤ, ਤੇਰੀ ਕਾਸਟ ਕੀ ਹੈ?
ਮੈਂ ਤਾਂ ਜਰਨਲ ਕਾਸਟ 'ਚੋਂ ਜੀ।
ਅੱਛਾ, ਤੇ ਕੋਈ ਚੱਕਰ ਨਹੀਂ, ਮੈਚ ਖਾ ਜੂਗਾ ਮੁੰਡਾ, ਹੋਰ ਕਾਸਟ ਚੋਂ ਆ, ਚੱਲ ਜੂਗਾ।
ਨਹੀਂ, ਮੇਰੇ ਘਰਦਿਆਂ ਨੇ ਨਹੀਂ ਮੰਨਣਾ ਜੀ।
ਤੂੰ ਕਮਲਗੇ, ਘਰਦਿਆਂ ਤੋਂ ਕੀ ਲੈਣਾ ਹੈ? ਘਰ ਮੈਂ ਆਪੇ ਘਰਦਿਆਂ ਨੂੰ ਮੈਂ ਵਸ ਕਰੂੰਗੀ, ਤੂੰ ਰਾਣੀ ਬਣ ਕੇ ਰਹਿਣਾ। ਕੀ ਲੋੜ ਹੈ ਤੂੰ ਘਰਦਿਆਂ ਨੂੰ ਝੰਜਲਾਂ 'ਚ ਪੈਣ ਦੀ?
ਪਰ ਵਿਆਹ ਕਰਾਉਣ ਵਾਸਤੇ ਉਹਨਾਂ ਦੀ ਇੱਕ ਵਾਰ ਤਾਂ ਜ਼ਰੂਰਤ ਤਾਂ ਹੋਵੇ।
ਤੂੰ ਮੈਂ ਨਹੀਂ ਹੈ ਨਾ, ਪੈਸੇ ਵਾਲਾ ਮੁੰਡਾ ਹੈ, ਤੈਨੂੰ ਜ਼ਿੰਦਗੀ 'ਚ ਇਹੋ ਜਿਹਾ ਮੁੰਡਾ ਨਹੀਂ ਮਿਲਣਾ। ਦੋ ਮਿੰਟ ਲਾਈ ਲੈ ਕੇ ਭਾਜੀ, ਉਦੋਂ ਬਾਅਦ ਤੇਰੇ ਘਰਦਿਆਂ ਨੂੰ ਸੰਭਾਲਣ ਦਾ ਮੇਰੀ ਜ਼ਿੰਮੇਵਾਰੀ ਆ। ਲਾ ਕੇ ਦੋ ਢਾਲੇ ਤੇ ਉਹਨਾਂ ਨੇ ਤਾਂ ਚੁੱਪ ਕਰ ਜਾਣਾ, ਕੋਈ ਚੱਕਰ ਨਹੀਂਗਾ। ਤੂੰ ਦੇਖ, ਤੇਰਾ ਮਨ ਹੈ, ਮੁੰਡਾ ਇੱਥੇ ਆ ਜਾਂਦਾ, ਮੈਂ ਤੈਨੂੰ ਦਿਖਾ ਦਿੰਨੀ ਆ।
ਚਲੋ ਕੋਈ ਵੇਖ ਲੈਂਦੀ ਹਾਂ ਜੀ ਵੀ ਮਤਲਬ ਕਿਵੇਂ ਤੁਹਾਨੂੰ ਸੈੱਟ ਲੱਗਦਾ।
ਆਵੇ ਆਈ ਆ ਹੀ ਗਿਆ, ਆਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਧਰ ਹੀ ਬਹਿ ਜਾ, ਬਣਾਤੀ ਤੇਰੀ ਤਾਂ ਜੋੜੀ ਅੱਜ, ਕਰਮਾਂ ਵਾਲਾ ਦਿਨ ਚੜਿਆ।
ਚਲੋ ਸ਼ੁਕਰ ਹੈ, ਸ਼ੁਕਰ।
ਤੇਰੀਆਂ ਪੰਜ ਚੌਂਕੀਆਂ ਜਿਹੜੀਆਂ ਤੂੰ ਭਰੀਆਂ ਨਾ, ਅੱਜ ਹੋ ਚੱਲੀਆਂ ਪੂਰੀਆਂ। ਕੁੜੀ ਪਸੰਦ ਆ ਦੇਖ ਤੈਨੂੰ?
ਜਿਵੇਂ ਤੁਹਾਡਾ ਹੁਕਮ ਹੋਣਾ ਜੀ ਬਸ।
ਦੇਖ ਲੈ ਬੇਟਾ, ਇਹ ਮੁੰਡਾ ਹੈ।
ਠੀਕ ਹੈ ਜੀ।
ਹਾਂ, ਵਧੀਆ, ਚੰਗੀ ਵਧੀਆ ਜੌਬ ਕਰਦਾ, ਵਧੀਆ ਪੈਲੀ ਪੱਠਾ ਸਭ ਕੁਛ ਆ ਇਹਦੇ ਕੋਲੇ।
ਬਸ ਠੀਕ ਹੈ ਜੀ, ਦੇਖ ਲਓ ਬਾਕੀ ਜਿਵੇਂ ਤੁਹਾਨੂੰ ਸੈੱਟ ਲੱਗੇ। ਮੈਨੂੰ ਥੋੜ੍ਹੀ ਮੇਰੇ ਘਰਦਿਆਂ ਦੀ ਟੈਨਸ਼ਨ ਹੈ।
ਜੇ ਘਰ ਦੇ ਟੈਨਸ਼ਨ ਆ, ਮੈਂ ਕਹਿੰਦੀ ਵੀ ਮੈਂ ਸੰਭਾਲੂੰਗੀ। ਦੋ ਲਾਏ ਢਾਲੇ, ਉਹਨਾਂ ਨੇ ਤਾਂ ਗੂੰਗੇ ਜਮਾ ਗੂੰਗੇ ਬਣ ਜਾਣਾ, ਉਹਨਾਂ ਨੇ ਬੋਲਣਾ ਨਹੀਂਗਾ। ਤੂੰ ਦੱਸ, ਲੈ ਕੇ ਤਿੱਤਰ ਹੋ ਜਾ ਇਹਨੂੰ, ਆਪੇ ਬਾਕੀ ਮੈਂ ਸੰਭਾਲ ਲੂੰ।
ਦੇਖ ਲਓ ਜੀ ਜਿਵੇਂ ਮੈਨੂੰ ਤਾਂ ਥੋੜ੍ਹੀ ਨਾ ਮੇਰੇ ਘਰਦਿਆਂ ਦੀ ਟੈਨਸ਼ਨ ਆ, ਮੈਂ ਉਹਨਾਂ ਤੋਂ ਅੱਜ ਤੱਕ ਕਦੇ ਐਂ ਬਾਹਰ ਨਹੀਂ ਗਈ।
ਤੂੰ ਤੂੰ ਪੁੱਤ ਘਰਦਿਆਂ ਦੀ ਟੈਨਸ਼ਨ ਨਾ ਲੈ, ਤੂੰ ਗਿਆਰਾਂ ਹਜ਼ਾਰ ਰੁਪਈਆ ਦੇ, ਮੈਂ ਢਾਲੇ ਹੀ ਇਹੋ ਜਿਹੇ ਦੋ ਲਾਉਣੇ ਟਕਾ ਕੇ, ਤੇ ਉਦੋਂ ਬਾਅਦ ਬੋਲਣਾ ਹੀ ਨਹੀਂ ਤੇਰੇ ਘਰਦਿਆਂ ਨੇ। ਤੇਰੇ ਘਰ ਦੇ ਤਾਂ ਉਲਟੀਆਂ ਤੇਰੀਆਂ ਮਿੰਨਤਾਂ ਕੱਢ ਕੇ ਤੇ ਤੈਨੂੰ ਘਰੇ ਲਿਆਉਣਗੇ। ਤੇ ਕਰੋੜਪਤੀ ਮੁੰਡਾ, ਇਹਨੂੰ ਕੀ ਹੋਇਆ? ਤੁਸੀਂ ਇਉਂ ਕਰੋ, ਮੈਨੂੰ ਗਿਆਰਾਂ ਹਜ਼ਾਰ ਰੁਪਈਆ ਦੇ ਤੇ ਤਿੱਤਰ ਹੋ ਜਾਓ ਅੱਜ ਤੁਸੀਂ, ਤੇ ਆ ਕੇ ਬਾਕੀ ਦਾ ਪਿੱਛਾ ਸਾਰਾ ਕੁਝ ਮੈਂ ਸੰਭਾਲ ਲੂੰਗੀ।
ਠੀਕ ਹੈ।
ਉਹਦੀ ਟੈਨਸ਼ਨ ਨਾ ਲੈ ਤੂੰ, ਠੀਕ ਹੈ?
ਠੀਕ ਹੈ।
ਹਾਂ, ਤੂੰ ਗਿਆਰਾਂ ਹਜ਼ਾਰ ਰੁਪਈਏ ਦਾ ਤੂੰ ਕਰ ਬੰਦੋਬਸਤ ਤੇ ਆਪਾਂ ਲਾਉਨੇ ਅੱਜ ਢਾਲੇ ਤੇ ਕਰਦੇ ਮੂੰਹ ਤੇਰੇ ਘਰਦਿਆਂ ਦਾ ਬੰਦ।
ਠੀਕ ਹੈ
ਕਾਸਟਾਂ ਦਾ ਕੋਈ ਚੱਕਰ ਨਹੀਂਗਾ, ਕਾਸਟਾਂ ਤਾਂ ਇੱਥੇ ਤੁਰੀਆਂ ਫਿਰਦੀਆਂ, ਕਾਸਟਾਂ ਕਿਹਨੇ ਵੇਖੀਆਂ?
ਠੀਕ ਹੈ।
ਆਪਦੀ ਐਸ਼ ਕਰੀ ਸਾਰੀ ਜ਼ਿੰਦਗੀ।
ਬਾਬਾ ਜੀ।
ਆ ਤੁਸੀਂ ਨਜ਼ਾਰੇ ਲਓ ਆਪਦੇ, ਕਾਸਟਾਂ ਕਿਹਨੇ ਵੇਖੀਆਂ? ਕੀ ਪਖੰਡ ਵਿੱਢਿਆ?
ਆਇਆ ਭਗਤਾ, ਕਿਵੇਂ ਆ ਤੇਰੇ ਪਾਰ ਨਤਾਰੀ ਕਰਾਂ ਮੈਂ ਵੀ।
ਕਾਹਦੇ ਭਾਰਨ ਤਾਰੇ?
ਲ- ਕਰਨੀ ਦੇ ਮਾਲਕ ਆ ਅਸੀਂ।
ਨੀ ਕਿਹੜੀ ਕਰਨੀ ਹੈ ਤੇਰੇ 'ਚ?
ਤੇ ਕਰਨੀ ਹੱਲ ਕਰੀ ਦੇ, ਉਹ ਮੁੰਡੇ ਦਾ ਵੀ ਹੱਲ ਕਰਤਾ, ਇਹਨਾਂ ਦੋਵਾਂ ਦਾ ਵੀ ਹੱਲ ਕਰਤਾ। ਤਾਂ ਚੱਲ ਅੰਦਰੋਂ ਬਾਹਰ ਹੋ, ਬੂਟ ਲਾ ਕੇ ਆ, ਠੀਕ ਹੈ?
ਬੂਟ ਬੂਟ ਲਾਉਂਗਾ ਸਹੀ, ਪਰ ਲਾਉਂਗਾ ਤੇਰੇ ਸਿਰ 'ਚ ਮਾਰਨ ਵਾਸਤੇ। ਕਿਹੜੀ ਕਰਨੀ ਹੈ ਤੇਰੇ 'ਚ? ਕੀ ਕਰਾਂ ਮਾਤਾ ਤੇਰੇ 'ਚ?
ਬਹੁਤ ਬਹੁਤ ਕਰਨੀ ਵਾਲੀ, ਮੈਨੂੰ ਆਪ ਘੜਾ ਕੱਢ ਕੇ ਦੇਣਾ ਜੀ ਇਹਨਾਂ ਨੇ ਸਿਆਣੇ ਦਾ ਭਰਿਆ।
ਕਲਾਮਾਤ ਇਹਨਾਂ ਨੂੰ ਪੁੱਛੋ।
ਅੱਛਾ, ਦੱਬਿਆ ਪਿਆ
ਹਾਂ ਹਾਂਜੀ ਹਾਂਜੀ ਹਾਂਜੀ, ਚੜਾਵਾ ਚੜਾਏ ਜੀ।
ਗਰੀਬ ਤੋਂ ਅਮੀਰ ਕਰ ਦਿੰਨੀ ਆ ਮੈਂ।
ਹਾਂ।
ਆ। ਕੁੜੀ ਦਾ ਪਤਾ ਕੌਣ ਹੈ ਜਿਹਨੂੰ ਆਖੀ ਜਾਨੀ ਤਿੱਤਰ ਹੋ ਜਾ ਲੈ ਕੇ?
ਸੰਗਤ ਚੋਂ ਇਹ ਸਾਡੀ ਚੋਂ।
ਕਿਹੜੀ ਸੰਗਤ ਚੋਂ ਹੈ ਤੂੰ? ਕੌਣ ਓਏ?
ਮੈਂ ਇੱਥੇ ਬੈਂਕ 'ਚ ਲੱਗਿਆ ਹੋਇਆ ਜੀ, ਇਹਨਾਂ ਦੇ ਆਉਂਦਾ ਜੀ।
ਕਾਹਦੇ ਵਾਸਤੇ?
ਨਹੀਂ, ਮੈਰਿਜ ਵਾਸਤੇ ਆਉਣਾ ਜੀ।
ਤੇ ਮੈਰਿਜ ਵਾਸਤੇ ਕੰਜਰਾ ਬੈਂਕ 'ਚ ਲੱਗੇ ਨੂੰ ਜੇ ਨਹੀਂ ਤੈਨੂੰ ਸਾਕ ਹੁੰਦਾਗਾ, ਕੋਈ ਕਮੀ ਹੋਊ ਪੇਸ਼ੀ ਤੇਰੇ 'ਚ, ਕੋਈ ਖਾਨਦਾਨ 'ਚ ਹੋਊ, ਤੇਰੇ 'ਚ ਹੋਊ, ਤਾਂ ਨਹੀਂ ਹੁੰਦਾ। ਇਹਨਾਂ ਕੋਲ ਕੀ ਰੱਖਿਆ ਪਖੰਡੀਆਂ ਕੋਲੇ? ਬੈਂਕ ਦੀ ਤੇਰੀ ਜੌਬ ਹੈ, ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਪੜ੍ਹ ਲਿਖ ਕੇ ਜਿਹੜਾ ਉਹ ਖੂਹ ਸੱਟਤੀਆਂ। ਜੇ ਬੈਂਕ ਦੀ ਜੌਬ ਹੈ, ਜੇ ਕਿਸੇ ਕਰਤੂਤ ਦਾ ਮਾਲਕ ਹੁੰਦਾ ਚੰਗੀ ਦਾ, ਤੇਰਾ ਰਿਸ਼ਤਾ ਵੈਸੇ ਹੀ ਹੋ ਜਾਣਾ ਸੀ। ਇਹਨਾਂ ਪਖੰਡੀਆਂ ਕੋਲ ਕੀ ਰੱਖਿਆ ਹੋਇਆ?
ਭਗਤਾ, ਉਹਨਾਂ ਦਾ ਵਿਆਹ ਹੋਣ- ਹੁੰਦਾ ਹੈ ਤੇ ਤੂੰ ਰਹਿਣ ਦੇ।
ਕਿਹਦਾ ਵਿਆਹ ਹੁੰਦਾ ਹੈ? ਤੂੰ ਮੈਂ ਹੁਣੇ ਹੁਣੇ ਪੜਾਉਣਾ, ਆਨੰਦ ਕਰਾਉਣਾ, ਲਾਵਾਂ ਫੇਰੇ ਮੈਂ।
ਇਹਨਾਂ ਦੋਵਾਂ ਦਾ ਵਿਆਹ।
ਤੇਰੇ ਵਰਗੇ ਪੜ੍ਹੇ ਲਿਖੇ ਨਾ ਪਖੰਡੀਆਂ ਦੇ ਪੈਰਾਂ 'ਚ ਬੈਠੇ ਰਹਿਣਗੇ ਆ ਕੇ। ਤੇ ਇਹੋ ਜਿਹਾ ਦਾ ਕੀ ਹਾਲ? ਮੈਨੂੰ ਤਾਂ ਪੜ੍ਹਿਆ ਲਿਖਿਆ ਵੀ ਨਹੀਂ ਲੱਗਦਾ, ਤੂੰ ਤਾਂ ਘੜਾ ਦੱਬੀ ਬੈਠਾ ਦਾ ਘਰੇ ਇਹ।
ਹੋਰ ਬਈ ਤਿੰਨ ਲੱਖ ਤਾਂ ਮੈਂ ਪਹਿਲਾਂ ਦੇਤਾ।
ਵਾਹ ਤੇਰੇ।
ਤੇ ਨੌ ਹਜ਼ਾਰ ਰੁਪਇਆ ਹੁਣ ਹੁਣ ਦੇਤਾ ਤੇ ਬਾਰਾਂ ਹਜ਼ਾਰ ਗੂਗਲ ਪੇ ਕਰੂੰਗਾ।
ਨਹੀਂ ਘੜਾ, ਘੜਾ
ਇਕਵੰਜਾ ਹਜ਼ਾਰ ਕਹਿੰਦੇ, ਇਹ ਕਹਿੰਦੇ ਹਫ਼ਤੇ ਨੂੰ ਕੱਢਾਂਗੇ, ਕਹਿੰਦੇ ਘੜਾ ਕੱਢ।
ਭਗਤਾ, ਐ ਨਹੀਂ ਬੋਲਣਾ, ਸੁੱਖਾਂ ਵਾਸਤੇ ਆ।
ਨਹੀਂ ਘੜਾ, ਇੱਕ ਮਿੰਟ ਜ਼ੁਬਾਨ ਬੰਦ ਕਰ। ਘੜਾ ਆਇਆ ਕਿੱਥੋਂ ਤੇਰੇ ਘਰੇ ਸੋਨੇ ਦਾ?
ਇਹ ਮਾਤਾ ਕਹਿੰਦੇ ਘਰੇ ਹੈਗਾ, ਕਹਿੰਦੇ ਕੱਢਾਂਗੇ ਪੰਜ ਸੱਤ ਕਿਲੋ ਨਿਕਲਣਾ, ਸੱਤ ਕਿਲੋ ਸੋਨਾ ਕਿਹਾ ਇਹਨਾਂ ਨੇ।
ਖਜ਼ਾਨਾ ਇਹਨਾਂ ਦੇ ਘਰੇ, ਅਸੀਂ ਪੂਜਾ ਤੇ
ਖਜ਼ਾਨਾ ਤੇਰਾ ਮੈਂ
ਹੈਂ ਹਾਂ,
ਰੱਖਿਆ ਖਜ਼ਾਨਾ।
ਖਜ਼ਾਨਾ ਤੇਰਾ ਮੈਂ ਥਾਣੇ ਕਢਾਊਂਗਾ। ਜਿਹੜੀ ਕੁੜੀ ਤੇਰੇ ਸਾਹਮਣੇ ਬੈਠੀ, ਪਛਾਣਿਆ ਕੌਣ ਆ ਉਹ?
ਇਹ ਸਾਡੀ ਸੇਵਾ ਚੋਂ ਹੀ ਆ ਕੁੜੀ।
ਤੇਰੀ ਸੇਵਾ ਚੋਂ ਹੈ?
ਹਾਂ।
ਐਨੇ ਕੁ ਤੇਰੀਆਂ ਕਰਾਮਾਤਾਂ ਤੇਰੇ ਵਿੱਚ, ਐਨੀ ਕੁ ਤੂੰ ਕਰਾਮਾਤੀ ਆ ਵੀ ਤੈਨੂੰ ਐ ਨਹੀਂ ਪਤਾ ਤੇਰੇ ਸਾਹਮਣੇ ਇੱਕ ਪੁਲਿਸ ਮੁਲਾਜ਼ਮ ਸਿਵਲ ਵਰਦੀ 'ਚ ਬੈਠੀ ਹੈ। ਤੇਰੀ ਕਰਾਮਾਤ ਨੇ ਇਹ ਨਹੀਂ ਦੱਸਿਆ ਵੀ ਉਹ ਨਾ ਤਾਂ ਉਹ ਵਿਆਹ ਵਾਲੇ ਪਾਸੋਂ ਥੋੜੀ ਬੈਠੀ ਹੈ, ਨਾ ਉਹ ਕੋਈ ਇਹੋ ਜਿਹੀ ਗੱਲਬਾਤ ਆ ਵੀ ਕੋਈ ਪਸੰਦ ਨਹੀਂ ਕਰਦਾ ਉਹਨੂੰ। ਇਹਦੇ ਤਾਂ ਮਗਰ ਫਿਰਦੇ ਮੁੰਡੇ ਚੰਗੀਆਂ ਭਲੀਆਂ।
ਜਨਾਬ, ਜਨਾਬ, ਹੋ ਲੈਣ ਦਿਓ ਵਿਆਹ ਜੀ, ਵਿਆਹ ਮਸਾਂ ਵਿਆਹ ਹੋਣ ਲੱਗਿਆ ਜੀ।
ਚੁੱਪ ਕਰ, ਚੁੱਪ ਕਰ, ਕਰਦਾ ਤੇਰੇ ਤੇਰੇ ਪੜਾਉਣੇ ਆਨੰਦ ਕੋਈ ਨਹੀਂ। ਚੰਗੀਆਂ ਭਲੀਆਂ ਨੌਕਰੀਆਂ ਵਾਲੇ ਮੁੰਡੇ ਉਹਦੇ ਮਗਰ ਤਰਲੇ ਲੈਂਦੇ ਫਿਰਦੇ ਆ। ਚੰਗੇ ਭਲੇ ਘਰ ਦੀ ਕੁੜੀ ਹੈ, ਤੈਨੂੰ ਐ ਨਹੀਂ ਪਤਾ ਲੱਗਾ? ਤੇਰੀ ਕਰਾਮਾਤ ਨੇ ਇਹ ਨਹੀਂ ਦੱਸਿਆ ਵੀ ਉਹ ਮੁਲਾਜ਼ਮ ਕੁੜੀ ਤੇਰੇ ਬਰਾਬਰ?
ਕਿਤੇ ਜਦੋਂ ਇਹ ਕੁ-
ਤੇਰੀ ਰੈਕੀ ਕਰਨ ਵਾਸਤੇ ਕੁੜੀ ਭੇਜੀ ਆ ਮੈਂ, ਲੇਡੀ ਕੌਂਸ।
ਪਤਾ ਲੱਗ ਜਾਣਾ ਸੀ, ਮੇਰੀ ਵਿਰਤੀ ਟੁੱਟੀ ਸੀ, ਲੱਗ ਜਾਣਾ ਸੀ ਪਤਾ।
ਹਾਂ, ਹੁਣ ਪਤਾ ਲੱਗ ਹੁਣ ਪਤਾ ਤੈਨੂੰ ਜਾ ਕੇ ਥਾਣੇ ਪਤਾ ਲੱਗਣਾ। ਸੀਮਾ, ਠਾ ਇਹਨੂੰ, ਫੜ ਇਹਨੂੰ।
ਮੈਂ ਮੇਰੀ ਗੱਲ ਸੁਣ, ਥੱਲੇ ਬਹਿ ਕੇ ਗੱਲ
ਜਨਾਬ, ਜਨਾਬ,
ਬੈਠ
ਕਰੋ ਮੇਰੇ ਨਾਲ।
ਮੇਰੀ ਗੱਲ ਸੁਣ ਲਾ,
ਕੇ ਨਹੀਂ, ਚੱਲ ਚੁੱਪ
ਥੱਲੇ ਬਹਿ ਕੇ ਗੱਲ ਕਰੋ ਜਿਹੜੀ ਕਰਨੀ।
ਮੇਰੀ ਗੱਲ ਸੁਣ ਲਾ, ਮੇਰੀ ਗੱਲ
ਕਰਕੇ ਉੱਠ, ਚੱਲ
ਮੈਂ ਨਹੀਂ ਐ ਉੱਠਣਾ, ਮੈਨੂੰ
ਸੁਣ ਲਾ।
ਚੱਲ ਉੱਠ ਜਾ।
ਆਸਣ ਤੋਂ ਨਾ ਮੇਰੇ ਤੋਂ ਉਠਾਓ, ਮੈਨੂੰ ਬੈਠੇ ਰਹਿਣ ਦਿਓ।
ਤੂੰ ਆਸਣ ਉਸਣ ਤੇਰਾ ਜੇ ਮੇਰਾ ਹੱਥ ਪੈ ਗਿਆ, ਮੇਰਾ ਹੱਥ ਪੈ ਗਿਆ ਤੇ ਮੈਂ ਘੁਮਾ ਦੇਣਾ ਤੈਨੂੰ।
ਛੱਡੋ,
ਖੜੀ ਹੋ ਜਾ, ਖੜੀ ਹੋ ਜਾ ਉੱਠ ਕੇ।
ਤੁਸੀਂ ਮੇਰੇ ਨਾਲ ਜ਼ਬਰਦਸਤੀ ਨਹੀਂ ਕਰ ਸਕਦੇਗੇ।
ਗੱਡੀ ਖੜੀ, ਬੈਠ ਵਿੱਚ ਉਹਦੇ ਚੱਲ ਕੇ।
ਚੱਲ ਚੁੱਪ ਕਰਕੇ ਸਿੱਧੀ ਤਰ੍ਹਾਂ ਉੱਠ ਜਾ।
ਇਹਨਾਂ ਨੇ ਮੈਨੂੰ ਕਿਹਾ ਬਾਬਾ ਮੈਂ ਦੱਸ ਮੇਰਾ ਕੀ, ਮੈਂ ਮੇਰਾ ਕੀ ਬਣੂ ਹੁਣ?
ਮੈਂ ਆਪਦੇ
ਤੁਸੀਂ
ਹਾਂ ਤੇ
ਜਿਹੜੇ ਭਗਤਾਂ ਦਾ ਹੱਲ ਕਰਨਾ, ਉਹ ਕੌਣ ਕਰੂ?
ਤੇਰੇ ਭਗਤਾਂ ਨੂੰ ਗਵਾਹ ਰੱਖਾਂਗੇ ਵੀ ਤੂੰ ਪਖੰਡ ਕਰਦੀ ਆ, ਤੂੰ ਲੋਕਾਂ ਨਾਲ ਠੱਗੀਆਂ ਮਾਰਦੀ।
ਉਹ ਮੇਰਾ ਵਿਆਹ ਹੋ ਲੈਣ ਦਿਓ ਜੀ, ਵਿਆਹ ਹੋ ਲੈਣ ਦਿਓ।
ਚੱਲ ਤੇਰਾ ਵੀ ਵਿਆਹ ਉੱਥੇ ਥਾਣੇ 'ਚ ਕਰਾਵਾਂਗੇ।
ਤੇਰਾ ਵਿਆਹ ਕਰਾਉਣੇ, ਆ ਜਾ, ਚੱਲ ਤੁਰਨ।
ਚੱਲ ਚੱਲ ਤੂੰ ਵੀ ਚੱਲ, ਚੱਲ ਚੱਲ,
ਚੱਲ ਸੀਮਾ, ਤੋਰ ਇਹਨੂੰ, ਚੱਲ ਬਿਠਾ ਗੱਡੀ 'ਚ ਇਹਨੂੰ।
ਤੇ
ਤੁਹਾਡਾ ਉੱਥੇ ਥਾਣੇ 'ਚ
ਜਨਾਬ, ਕਿਉਂ
ਮੇਰੇ ਮੇਰੇ ਮੇਰਾ
ਬਣਾਉਣੇ ਨਾਲ।
ਐ ਕਰਦੇ ਹੋ? ਲੈਣ ਦਿਓ ਜੀ।
ਚੱਲ ਤੂੰ,
ਉਹ ਇਧਰ ਗੱਲ
ਮੂਹਰੇ ਬੰਦੇ ਦੇ ਪੁੱਤ ਬਣ ਕੇ ਤੁਰੋ ਤੁਸੀਂ।
ਚਲੋ
ਬੇੜਾ ਗਰਕ ਕਰਤਾ ਪੰਜਾਬ ਦਾ ਤੁਹਾਡੇ ਵਰਗਿਆਂ ਨੇ।
ਚਲੋ।
ਵਿਹਲੀਆਂ ਖਾਣ ਦੇ ਆਦੀ ਤੁਸੀਂ।
ਦੱਸ।